ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਸਰਦਾਰ ਭੁਪਿੰਦਰ ਸਿੰਘ ਜੀ ਰਾਮਪੁਰ ਖੇੜਾ ਤੋਂ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਸਰਦਾਰ ਭੁਪਿੰਦਰ ਸਿੰਘ ਜੀ, ਸਰਦਾਰ ਪਰਮਪਾਲ ਸਿੰਘ ਜੀ ਤੇ ਆਪ ਸਾਰੀ ਸੰਗਤ ਜਿੰਨੀ ਅੱਜ ਇਸ ਵੱਡੇ ਸਮਾਗਮ ਦੇ ਵਿੱਚ, ਵੱਡਾ ਸਮਾਗਮ ਗਿਣਤੀ ਦੇ ਨਾਲ ਵੱਡਾ ਨਹੀਂ ਹੁੰਦਾ, ਸਬਜੈਕਟ ਕਿੱਡਾ ਵੱਡਾ ਹੈ ਉਹਦੇ ਹਿਸਾਬ ਦੇ ਨਾਲ ਸਮਾਗਮ ਜਿਹੜਾ ਹੈ ਉਹ ਵੱਡਾ ਜਾਂ ਛੋਟਾ ਹੁੰਦਾ ਹੈ। ਇਸ ਲਈ ਮੈਂ ਕਹਿੰਦਾ ਕਿ ਵੱਡੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਨੇ ਜ਼ਿੰਦਗੀ ਜਿਉਣੀ ਹੈ, ਜ਼ਿੰਦਗੀ ਜਿਉਣ ਦੇ ਲਈ ਉਹਨੂੰ ਚਾਰ ਚੀਜ਼ਾਂ ਦੀ ਜ਼ਰੂਰਤ ਹੈ ਔਰ ਸਭ ਤੋਂ ਅਹਿਮ ਚਾਰ ਚੀਜ਼ਾਂ ਦੇ ਵਿੱਚੋਂ ਜਿਹੜੀ ਪਹਿਲੀ ਚੀਜ਼ ਹੈ ਉਹ ਹੈ ਧਰਮ, ਮਜ਼ਹਬ। ਜਿਹੜਾ ਆਸਥਾ ਰੱਖਣ ਵਾਲਾ, ਵਿਸ਼ਵਾਸ ਰੱਖਣ ਵਾਲਾ, ਈਮਾਨ ਰੱਖਣ ਵਾਲਾ ਪੁਰਖ ਹੈ, ਉਹ ਰੋਟੀ ਬਿਨਾਂ ਰਹਿ ਸਕਦਾ ਹੈ ਪਰ ਮਜ਼ਹਬ ਬਿਨਾਂ ਜਾਂ ਧਰਮ ਬਿਨਾਂ ਨਹੀਂ ਰਹਿ ਸਕਦਾ। ਦੂਸਰਾ ਮਨੁੱਖ ਨੂੰ ਚਾਹੀਦਾ ਹੈ ਅਰਥ, ਆਪਣੇ ਸਰੀਰ ਨੂੰ ਚਲਾਉਣ ਵਾਸਤੇ ਉਪਜੀਵਿਕਾ ਦੇ ਸਾਧਨ, ਪੈਸਾ, ਇਹ ਵੀ ਮਨੁੱਖ ਦੀ ਜ਼ਰੂਰਤ ਹੈ। ਧਰਮ ਮਿਲ ਗਿਆ, ਸਰੀਰ ਚਲਾਉਣ ਵਾਸਤੇ ਮਾਇਆ ਮਿਲ ਗਈ, ਫਿਰ ਮਨੁੱਖ ਨੂੰ ਕੀ ਚਾਹੀਦਾ? ਫਿਰ ਮਨੁੱਖ ਨੂੰ ਸੁਸਾਇਟੀ ਚਾਹੀਦੀ ਹੈ, ਸਮਾਜ ਚਾਹੀਦਾ ਹੈ ਸਰਵਾਈਵ ਕਰਨ ਵਾਸਤੇ। ਜੇ ਸੁਸਾਇਟੀ ਨਹੀਂ ਹੈ, ਸਮਾਜ ਨਹੀਂ ਹੈ ਔਰ ਚੰਗੀ ਸੁਸਾਇਟੀ ਜਾਂ ਚੰਗਾ ਸਮਾਜ ਨਹੀਂ ਹੈ ਤੇ ਮਨੁੱਖ ਸਰਵਾਈਵ ਨਹੀਂ ਕਰ ਸਕਦਾ। ਚਲੋ ਸੁਸਾਇਟੀ ਵੀ ਮਿਲ ਗਈ, ਫਿਰ ਮਨੁੱਖ ਨੂੰ ਕੀ ਚਾਹੀਦਾ? ਫਿਰ ਮਨੁੱਖ ਨੂੰ ਚਾਹੀਦਾ ਰਾਜ, ਤਾਂ ਕਿ ਮਨੁੱਖ ਦੀ ਰਾਜਸੀ ਹੋਂਦ ਬਰਕਰਾਰ ਰਵੇ। ਮਨੁੱਖ ਦੀ ਰਾਜਸੀ ਹੋਂਦ ਜਿਹੜੀ ਹੈ ਉਹ ਬਰਕਰਾਰ ਰਹੇ। ਮਨੁੱਖ ਰਾਜਸੀ ਹੋਂਦ ਤੋਂ ਬਿਨਾਂ ਵੀ ਜਿਹੜਾ ਹੈ ਉਹ ਸਹੀ ਢੰਗ ਦੇ ਨਾਲ ਜੀ ਨਹੀਂ ਸਕਦਾ, ਨਾ ਸਰਵਾਈਵ ਕਰ ਸਕਦਾ।
ਜਿਸ ਧਰਤੀ ਤੇ ਬੈਠੇ ਹਾਂ ਅਸੀਂ, ਇਸ ਧਰਤੀ ਤੇ ਕਦੇ ਖਾਲਸੇ ਨੇ ਤੇਗਾਂ ਦੀ ਧਾਰ ਚੋਂ ਰਾਜ ਜਿਹੜਾ ਉਹ ਪ੍ਰਾਪਤ ਕੀਤਾ ਸੀ। ਪਤਾ ਕਿਵੇਂ ਲਿਆ ਸੀ ਰਾਜ ਸਿੱਖਾਂ ਨੇ? ਅਕਾਲ ਪੁਰਖ ਦੀ ਰਹਿਮਤ ਤੇ ਤਲਵਾਰ ਦੀ ਧਾਰ ਚੋਂ ਰਾਜ ਪ੍ਰਾਪਤ ਕੀਤਾ ਸੀ। ਬੇਵਿਸ਼ਵਾਸੀਆਂ, ਬੇਇਤਫਾਕੀਆਂ ਦੇ ਕਾਰਨ ਉਹ ਰਾਜ ਸਾਡੇ ਥੱਲੋਂ ਨਿਕਲ ਗਿਆ। ਬ੍ਰਿਟਿਸ਼ ਰਾਜ ਆਇਆ ਤੇ ਜਦੋਂ ਅੰਗਰੇਜ਼ ਜਾਣ ਲੱਗੇ ਤੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ ਇਸ ਮੁਲਕ ਦੇ ਹੁਕਮਰਾਨਾਂ ਵੱਲੋਂ। ਅਸੀਂ ਕਿਹਾ ਨਹੀਂ ਸੀ ਕਿ ਸਾਡੇ ਨਾਲ ਵਾਅਦੇ ਕਰੋ, ਬਲਕਿ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਵਾਅਦੇ ਕਰਦੇ ਹਾਂ। ਕੀ ਵਾਅਦੇ ਕਰਦੇ ਹਾਂ? ਕਹਿੰਦੇ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਤੁਹਾਨੂੰ ਇੱਕ ਖਿੱਤੇ ਦੇ ਵਿੱਚ ਆਪਣੇ ਧਰਮ ਨੂੰ ਪ੍ਰਫੁੱਲਤ ਕਰਨ ਦਾ ਪੂਰਨ ਅਧਿਕਾਰ ਹੋਏਗਾ। ਤੁਹਾਡੇ ਧਰਮ ਗ੍ਰੰਥ, ਤੁਹਾਡੀ ਮਰਿਆਦਾ, ਤੁਹਾਡੀ ਪਰੰਪਰਾ ਸੁਰੱਖਿਅਤ ਰਹੇਗੀ, ਤੁਹਾਡੀਆਂ ਰਸਮਾਂ ਸੁਰੱਖਿਅਤ ਰਹਿਣਗੀਆਂ, ਤੁਹਾਡੇ ਰਾਜਸੀ ਹਿੱਤ ਸੁਰੱਖਿਅਤ ਰਹਿਣਗੇ, ਤੁਹਾਡੇ ਆਰਥਿਕ ਵਸੀਲੇ ਸੁਰੱਖਿਅਤ ਰਹਿਣਗੇ, ਤੁਹਾਡਾ ਸਮਾਜਿਕ ਤਾਣਾ ਬਾਣਾ ਜਿਹੜਾ ਹੈ ਉਹ ਮਜ਼ਬੂਤ ਹੋਏਗਾ। ਪਰ ਹੋਇਆ ਕੁਝ? ਕੁਝ ਵੀ ਨਹੀਂ। ਸਭ ਤੋਂ ਪਹਿਲੋਂ ਸਾਡੇ ਵਸੀਲੇ ਲੁੱਟੇ ਗਏ, ਵਸੀਲੇ ਖੋਏ ਗਏ। ਔਰ ਜਿਹੜੇ ਵਸੀਲੇ ਖੋਏ ਗਏ ਉਹ ਇਸ ਪੰਜਾਬ ਦੇ ਵਿੱਚ ਵਸਣ ਵਾਲੇ ਸਮੂਹ ਲੋਕਾਂ ਤੋਂ ਖੋਏ ਗਏ। ਫਿਰ ਸਾਨੂੰ ਕਿਉਂ ਤਕਲੀਫ ਹੋਈ? ਵਸੀਲੇ ਤਾਂ ਹਿੰਦੂਆਂ ਤੋਂ ਵੀ ਖੋਏ ਗਏ। ਸਾਨੂੰ ਤਕਲੀਫ ਇਸ ਕਰਕੇ ਹੋਈ ਕਿਉਂਕਿ ਵਾਅਦਾ ਸਾਡੇ ਨਾਲ ਕੀਤਾ ਸੀ ਕਿ ਤੁਹਾਡੇ ਵਸੀਲੇ ਸੁਰੱਖਿਅਤ ਰਹਿਣਗੇ ਇੱਕ ਖਿੱਤੇ ਦੇ ਵਿੱਚ, ਤੇ ਇਸ ਖਿੱਤੇ ਦੇ ਵਿੱਚ ਅਸੀਂ ਵਸਦੇ ਸੀ, ਇਸ ਕਰਕੇ ਇੱਥੇ ਸਾਡੇ ਵਸੀਲੇ ਖੋਏ ਗਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ। ਕਿਹਾ ਗਿਆ ਸੀ ਕਿ ਤੁਹਾਡੇ ਧਾਰਮਿਕ ਗ੍ਰੰਥ ਸੁਰੱਖਿਅਤ ਰਹਿਣਗੇ, ਔਰ ਸਾਨੂੰ ਰਾਜਨੀਤਿਕ ਮੌਤੇ ਮਾਰਨ ਵਾਸਤੇ ਸਾਨੂੰ ਰਾਜਨੀਤਿਕ ਮੌਤੇ ਮਾਰਨ ਵਾਸਤੇ ਇੰਨਾ ਉਲਝਾ ਦਿੱਤਾ ਗਿਆ ਕਿ ਸਿੱਖ ਸਿੱਖ ਦਾ ਵੈਰੀ ਬਣ ਗਿਆ, ਸਿੱਖ ਸਿੱਖ ਦਾ ਲਹੂ ਪੀਣ ਲੱਗ ਪਿਆ। ਔਰ ਲਹੂ ਪੀਤਾ ਵੀ, ਸਿੱਖ ਨੇ ਸਿੱਖ ਦਾ ਲਹੂ ਪੀਤਾ। ਇਸ ਤਰ੍ਹਾਂ ਉਲਝਾ ਦਿੱਤਾ ਗਿਆ ਸਾਨੂੰ। ਤੇ ਜੋ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ ਸਾਡੇ ਵਡੇਰਿਆਂ ਨੇ, ਸਾਡੇ ਪੁਰਖਿਆਂ ਨੇ, ਉਹ ਲੜਾਈ ਲੜਦਾ ਰਿਹਾ ਆਪਣੇ ਹੱਕਾਂ ਲਈ, ਆਪਣੇ ਸਟੇਟ ਦੇ ਲੋਕਾਂ ਦੇ ਹੱਕਾਂ ਲਈ। ਇੱਕ ਸਮਾਂ ਐਸਾ ਆ ਗਿਆ ਜਦੋਂ ਸਾਡੀ ਉਸ ਪੰਜਾਬ ਦੇ ਹੱਕਾਂ ਨਾਲ, ਪੰਜਾਬ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਸਰਮਾਏਦਾਰਾਂ ਨੇ ਕੈਪਚਰ ਕਰ ਲਈ। ਤੇ ਜਦੋਂ ਸਰਮਾਏਦਾਰਾਂ ਨੇ ਕੈਪਚਰ ਕਰ ਲਈ, ਉਦੋਂ ਸਾਡੇ ਹੱਕਾਂ ਦੀ ਗੱਲ ਕਰਨੀ ਤਾਂ ਦੂਰ, ਸਾਡੇ ਹੱਕਾਂ ਨੂੰ ਖੋਹਣ ਵਾਲਿਆਂ ਦੇ ਨਾਲ ਸਾਂਝ ਭਿਆਲੀਆਂ ਪੈ ਗਈਆਂ। ਇੱਕ ਸਮਾਂ ਸੀ ਪੰਜਾਬ ਦਾ ਕੋਈ ਵੀ ਬੰਦਾ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਪੰਜਾਬ ਦਾ ਕੋਈ ਵੀ ਬਸ਼ਿੰਦਾ ਜਿੱਦਾਂ ਥੋੜਾ ਜਿੰਨਾ ਵੀ ਵਾਸਤਾ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਹੁੰਦਾ ਸੀ ਨਾ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਿਤੇ ਹੋਰ ਵੋਟ ਨਹੀਂ ਸੀ ਪਾਉਂਦਾ ਹੁੰਦਾ। ਇੱਕ ਵਾਰੀ ਖੇਤਾਂ ਦੇ ਵਿੱਚ ਪੰਜ ਸੱਤ ਘਰ ਸੀ, ਇਲੈਕਸ਼ਨ ਦਾ ਸਮਾਂ ਸੀ, ਤੇ ਪੰਜ ਸੱਤ ਘਰਾਂ ਦਾ ਜਿਹੜਾ ਮੋਢੀ ਬਜ਼ੁਰਗ ਸੀ ਨਾ, ਉਹ ਖੇਤ 'ਚ ਹਲ ਵਾਹ ਰਿਹਾ ਸੀ। ਇੱਕ ਗੈਰ ਅਕਾਲੀ ਪਾਰਟੀ ਦਾ ਲੀਡਰ ਉੱਥੋਂ ਦੀ ਗੁਜ਼ਰਿਆ, ਕਿਉਂਕਿ ਇਲੈਕਸ਼ਨ ਦਾ ਸਮਾਂ ਸੀ। ਉਹਨੇ ਕਿਹਾ ਪੰਜ ਸੱਤ ਘਰ ਹੈ, ਇਹਨਾਂ ਨੂੰ ਵੀ ਵੋਟਾਂ ਕਹਿ ਚੱਲੀਏ। ਉਹਨੇ ਬਾਹਰ ਉਹ ਜਿਹੜਾ ਬੰਦਾ ਹਲ ਵਾਹ ਰਿਹਾ ਸੀ ਨਾ ਬਜ਼ੁਰਗ, ਉਹਨੂੰ ਆਪਣੇ ਕੋਲ ਬੁਲਾ ਲਿਆ। ਆਪਣੇ ਕੋਲ ਬੁਲਾ ਕੇ ਉਹਨੂੰ ਕਹਿੰਦਾ, ਬਾਪੂ ਜੀ ਤੁਹਾਨੂੰ ਪਤਾ ਹੀ ਹੈ ਇਲੈਕਸ਼ਨ ਚੱਲਦੀ ਪਈ ਹੈ। ਕਹਿੰਦਾ ਹਾਂਜੀ ਚੱਲਦੀ ਪਈ ਹੈ। ਕਹਿੰਦਾ ਫਿਰ ਵੋਟਾਂ ਦਾ ਧਿਆਨ ਰੱਖਿਓ, ਭਾਵ ਵੋਟਾਂ ਸਾਨੂੰ ਪਾਇਓ।
ਉਹ ਜਿਹੜਾ ਬਜ਼ੁਰਗ ਸੀ ਨਾ, ਉਹ ਉਸ ਨੇਤਾ ਨੂੰ ਕਹਿਣ ਲੱਗਿਆ, ਉਸ ਲੀਡਰ ਨੂੰ ਕਹਿਣ ਲੱਗਿਆ, ਬਾਈ ਗੱਲ ਸੁਣ, ਤੂੰ ਚਾਹ ਪੀਣੀ ਹੈ ਚਾਹ ਦੱਸ, ਜੇ ਦੁੱਧ ਪੀਣਾ ਤੇ ਦੁੱਧ ਦੱਸ, ਜੇ ਪ੍ਰਸ਼ਾਦਾ ਛਕਣਾ ਤਾਂ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ, ਪਰ ਵੋਟ ਤਾਂ ਮੈਂ ਪੰਥ ਨੂੰ ਪਾਉਣੀ ਹੈ, ਅਕਾਲੀ ਦਲ ਨੂੰ ਪਾਉਣੀ ਹੈ। ਉਹ ਉਹਨੂੰ ਕਹਿੰਦਾ, ਕਹਿੰਦੇ ਬਜ਼ੁਰਗੋ ਰੋਟੀ ਪਾਣੀ ਪ੍ਰਸ਼ਾਦਾ ਤਾਂ ਚਲੋ ਰਹਿਣ ਦਿਓ, ਪਰ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ। ਕਹਿੰਦਾ ਪੁੱਛੋ। ਕਹਿੰਦਾ ਨਾ ਤੇਰੇ ਮੂੰਹ ਤੇ ਦਾੜ੍ਹੀ, ਨਾ ਤੇਰੇ ਸਿਰ ਤੇ ਵਾਲ, ਉਹ ਤੇਰਾ ਪੰਥ ਨਾਲ ਕੀ ਲਾਗਾ ਦੇਗਾ? ਤੂੰ ਕਹਿਣਾ ਵੋਟ ਤਾਂ ਮੈਂ ਪੰਥ ਨੂੰ ਪਾਉਣੀ ਹੈ, ਵੋਟ ਤਾਂ ਮੈਂ ਅਕਾਲੀ ਦਲ ਨੂੰ ਪਾਉਣੀ ਹੈ। ਉਹ ਅੱਗੋਂ ਕਹਿੰਦਾ ਹੁਣ ਤੂੰ ਕੀ ਚਾਹਣਾ ਹੈ ਵੀ ਮੇਰੀ ਤਾਂ ਮੁੰਨੀ ਮੁੰਨੀ ਹੈ ਤੇ ਤੁਹਾਨੂੰ ਵੋਟ ਪਾ ਕੇ ਮੈਂ ਪੰਥ ਦੀ ਵੀ ਮੁੰਨ ਦਿਆਂ। ਇਹ ਜਜ਼ਬਾ ਸੀ ਉਸ ਵੇਲੇ ਦੇ ਲੋਕਾਂ ਦੇ ਅੰਦਰ। ਉਹ ਬੰਦਾ ਕਹਿੰਦਾ ਹੈ ਜਿਹਦੇ ਦਾੜ੍ਹੀ ਵੀ ਨਹੀਂ ਤੇ ਸਿਰ ਦੇ ਕੇਸ ਵੀ ਨਹੀਂ ਕਿ ਮੈਂ ਵੋਟ ਅਕਾਲੀ ਦਲ ਨੂੰ ਪਾਉਣੀ। ਤੇ ਅੱਜ ਅੰਮ੍ਰਿਤਧਾਰੀ ਨਿਤਨੇਮੀ ਕਹਿੰਦਾ ਮੈਂ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ। ਇਸ ਹਾਲਤ ਦੇ ਵਿੱਚ ਪਾਰਟੀ ਨੂੰ ਪਹੁੰਚਾਇਆ ਕਿਹਨੇ ਆ? ਕਿੱਡੀ ਕਮਾਲ ਦੀ ਗੱਲ ਹੈ ਨਾ ਕਿ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਜਿਨ੍ਹਾਂ ਦੇ ਦਾੜੀਆਂ ਕੇਸ ਨਹੀਂ ਸੀ, ਉਹ ਵੀ ਕਹਿੰਦੇ ਸੀ ਅਸੀਂ ਵੋਟ ਅਕਾਲੀ ਦਲ ਨੂੰ ਪਾਉਣੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਡੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਹੈ, ਸਾਡੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ। ਪਿਓ ਜਿੰਨੀ ਮਰਜ਼ੀ ਸ਼ਰਾਬ ਪੀਂਦਾ ਹੋਵੇ, ਪਰ ਉਹ ਕਦੇ ਨਹੀਂ ਚਾਹੁੰਦਾ ਕਿ ਉਹਦੇ ਪੁੱਤ ਸ਼ਰਾਬ ਪੀਣ। ਕਦੇ ਵੀ ਪੁੱਤ ਨਹੀਂ, ਪਿਓ ਨਹੀਂ ਚਾਹੂਗਾ ਕਿ ਮੇਰਾ ਪੁੱਤ ਜਿਹੜਾ ਹੈ ਉਹ ਨਸ਼ਿਆਂ 'ਚ ਲੱਗੇ, ਬਾਪ ਜਿੰਨਾ ਮਰਜ਼ੀ ਨਸ਼ੇੜੀ ਹੋਵੇ। ਉਸ ਵੇਲੇ ਲੋਕਾਂ ਦਾ ਇਹ ਜਜ਼ਬਾ ਸੀ, ਇਹ ਖਿਆਲ ਸੀ ਕਿ ਸਾਡੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ। ਜੇ ਸਾਡੀ ਪਾਰਟੀ ਮਜ਼ਬੂਤ ਹੋਏਗੀ, ਅਸੀਂ ਰਾਜਸੀ ਤੌਰ ਤੇ ਮਜ਼ਬੂਤ ਹੋਵਾਂਗੇ, ਸਾਡੀਆਂ ਨਸਲਾਂ ਬਚੀਆਂ ਰਹਿਣਗੀਆਂ। ਤੇ ਅੱਜ ਅੰਮ੍ਰਿਤਧਾਰੀ ਕਹਿੰਦੇ ਨੇ ਕਿ ਅਸੀਂ ਇਸ ਪਾਰਟੀ ਨੂੰ ਵੋਟ ਨਹੀਂ ਪਾਉਣੀ। ਕਿਉਂ? ਕਿਉਂਕਿ ਇਸ ਨੇ ਸਾਡੇ ਪੰਥ ਦਾ, ਸਾਡੇ ਧਰਮ ਦਾ, ਸਾਡੀਆਂ ਸੰਸਥਾਵਾਂ ਦਾ ਬਹੁਤ ਨੁਕਸਾਨ ਕੀਤਾ ਔਰ ਕੀਤਾ ਵੀ ਹੈ। ਸਿੱਖ ਸੰਸਥਾਵਾਂ ਦੀ ਹਾਲਤ ਪੇਤਲੀ ਹੋ ਗਈ ਜਾਂ ਕਰ ਦਿੱਤੀ। ਕਿਉਂ? ਕਦੋਂ? ਜਦੋਂ ਤੋਂ ਇਹਨਾਂ ਸਰਮਾਏਦਾਰਾਂ ਦੇ ਕੰਟਰੋਲ ਦੇ ਵਿੱਚ ਸਾਡੀਆਂ ਸੰਸਥਾਵਾਂ ਆਈਆਂ। ਕਿਉਂਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਨਾ, ਸਿੱਖ ਸੰਸਥਾਵਾਂ, ਇਹ ਸਿੱਖ ਨੂੰ ਕਿਰਤ ਨਾਲ ਜੋੜਦੀਆਂ ਨੇ, ਕਿਰਤ ਨਾਲ ਜੋੜਦੀਆਂ ਨੇ।
ਤੇ ਜਿਨ੍ਹਾਂ ਨੂੰ ਕਿਰਤ ਭਾਉਂਦੀ ਨਹੀਂ ਹੈ, ਨਾ ਕਿਰਤ ਭਾਉਂਦੀ ਹੈ ਨਾ ਕਿਰਤੀ ਭਾਉਂਦੇ ਆ। ਸਰਮਾਏਦਾਰੀ ਸਿਸਟਮ ਕਹਿੰਦਾ ਹੈ ਨਾ ਕਿਰਤ ਹੋਣੀ ਚਾਹੀਦੀ ਹੈ ਨਾ ਕਿਰਤੀ ਹੋਣੀ ਚਾਹੀਦੀ ਹੈ। ਜੇ ਕਿਰਤ ਨਹੀਂ ਹੋਏਗੀ, ਕਿਰਤੀ ਨਹੀਂ ਹੋਣਗੇ, ਤੇ ਉਹ ਪਰਿਵਾਰ ਕਿਵੇਂ ਪਾਲਣਗੇ? ਕਹਿੰਦੇ ਉਹਨਾਂ ਨੂੰ ਦੇ ਦਿਆ ਕਰਾਂਗੇ ਮਹੀਨੇ ਦਾ ਆਟਾ ਦਾਲ, ਤਾਂ ਕਿ ਸਾਡੇ ਰਹਿਮੋ ਕਰਮਾਂ ਤੇ ਰਹਿਣ। ਸਰਮਾਏਦਾਰੀ ਨਿਜ਼ਾਮ ਜਿਹੜਾ ਹੈ ਉਹ ਕਹਿੰਦਾ ਦੇ ਦਿਆ ਕਰਾਂਗੇ ਇਹਨਾਂ ਨੂੰ ਮਹੀਨੇ ਦਾ ਆਟਾ ਦਾਲ ਤਾਂ ਕਿ ਸਾਡੇ ਰਹਿਮੋ ਕਰਮਾਂ ਤੇ ਰਹਿਣ। ਨਾ ਸਰਮਾਏਦਾਰੀ ਨਿਜ਼ਾਮ ਨੂੰ ਕਿਰਤ ਪਸੰਦ ਹੈ ਨਾ ਕਿਰਤੀ ਪਸੰਦ ਹੈ। ਸਾਡੀਆਂ ਸੰਸਥਾਵਾਂ ਕਿਰਤ ਨਾਲ ਜੋੜਦੀਆਂ ਨੇ, ਕਿਰਤੀਆਂ ਦੇ ਹੱਕਾਂ ਦੀ ਗੱਲ ਕਰਦੀਆਂ ਨੇ, ਕਿਉਂਕਿ ਸਾਡਾ ਸਿਧਾਂਤ ਕਿਰਤੀ ਤੇ ਕਿਰਤ ਦੇ ਹੱਕਾਂ ਦੇ ਵਿੱਚ ਖੜੋਂਦਾ ਹੈ। ਗੁਰੂ ਨਾਨਕ ਸਾਹਿਬ ਦੇ ਜਿਹੜੇ ਮੁੱਢਲੇ ਤਿੰਨ ਉਪਦੇਸ਼ ਹੈ, ਉਹਨਾਂ ਦੇ ਵਿੱਚੋਂ ਕਿਰਤ ਮੁੱਖ ਹੈ, ਕਿਰਤ। ਇਸ ਕਰਕੇ ਸਾਡੀਆਂ ਸੰਸਥਾਵਾਂ ਨੂੰ ਵੀਕ ਕੀਤਾ ਗਿਆ, ਕਮਜ਼ੋਰ ਕੀਤਾ ਗਿਆ, ਨੁਕਸਾਨਿਆ ਗਿਆ। ਬਗਾਨਿਆਂ ਨੇ ਤਾਂ ਚਲੋ ਸਾਡੇ ਹੱਕਾਂ ਨੂੰ ਰੌਂਦਿਆ, ਸਾਨੂੰ ਜ਼ਖਮ ਦਿੱਤੇ, ਪਰ ਸਾਡਿਆਂ ਨੇ ਕਿਹੜੇ ਮੱਲਮ ਲਾਈ? ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਮੈਂ ਇਹ ਸ਼ਬਦ ਕਹੇ ਸੀ ਕਿ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ ਨਾ, ਤੇ ਉਦੋਂ ਇਹ ਸੋਚਿਆ ਗਿਆ ਸੀ ਕਿ ਹੁਣ ਸਾਡੇ ਜਿਹੜੇ ਜ਼ਖਮ ਨੇ ਡੂੰਘੇ, ਇਹ ਸਰਕਾਰ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ। ਪਰ ਮੱਲਮ ਲਾਈ ਨਹੀਂ। ਮੱਲਮ ਲਾਉਣ ਦੀ ਬਜਾਏ ਸਗੋਂ ਸਾਡੇ ਜ਼ਖਮਾਂ ਦੇ ਉੱਤੇ ਮਾੜਾ ਮੋਟਾ ਜਿਹੜਾ ਖਰੀਂਡ ਆਇਆ ਸੀ ਨਾ, ਉਹਨੂੰ ਵੀ ਪੁੱਟ ਕੇ ਤੇ ਜ਼ਖਮਾਂ ਨੂੰ ਹੋਰ ਡੂੰਘਾ ਕੀਤਾ ਗਿਆ, ਹੋਰ ਡੂੰਘਾ ਕੀਤਾ ਗਿਆ ਜ਼ਖਮਾਂ ਨੂੰ, ਔਰ ਚੀਕਾਂ ਕਢਾਈਆਂ ਗਈਆਂ। ਕਹਿੰਦੇ ਜੀ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੱਲਾ ਬੋਲਿਆ ਚੁਰਾਸੀ ਦੇ ਵਿੱਚ, ਫਿਰ ਸਰਕਾਰ ਬਣ ਗਈ ਦੋ ਹਜ਼ਾਰ ਦੋ ਦੇ ਵਿੱਚ। ਕਿਉਂ ਬਣ ਗਈ ਦੋ ਹਜ਼ਾਰ ਦੋ ਦੇ ਵਿੱਚ ਸਰਕਾਰ? ਉਸੇ ਪਾਰਟੀ ਦੀ ਸਰਕਾਰ ਦੋ ਹਜ਼ਾਰ ਦੋ ਦੇ ਵਿੱਚ ਕਿਉਂ ਬਣ ਗਈ ਜਿਸ ਨੇ ਜ਼ਖਮ ਦਿੱਤੇ ਸੀ? ਕਿਉਂਕਿ ਤੁਹਾਡੀ ਸਰਕਾਰ ਨੇ ਉਹਨਾਂ ਜ਼ਖਮਾਂ ਤੇ ਮੱਲਮ ਨਹੀਂ ਲਾਈ, ਉਹਨਾਂ ਜ਼ਖਮਾਂ ਨੂੰ ਡੂੰਘੇ ਕੀਤਾ, ਤਾਂ ਬਣ ਗਈ, ਤਾਂ ਬਣ ਗਈ। ਜੇ ਮਾੜੀ ਮੋਟੀ ਵੀ ਕਿਤੇ ਮੱਲਮ ਲਾਈ ਹੁੰਦੀ ਨਾ, ਮਾੜਾ ਮੋਟਾ ਵੀ ਕਿਤੇ ਜ਼ਖਮਾਂ ਦੇ ਉੱਤੇ ਦਵਾ ਬੂਟੀ ਕੀਤੀ ਹੁੰਦੀ, ਤੇ ਦੋ ਹਜ਼ਾਰ ਦੋ ਦੇ ਵਿੱਚ ਗਵਰਨਮੈਂਟ ਨਹੀਂ ਸੀ ਬਣਨੀ, ਨਾ ਦੋ ਹਜ਼ਾਰ ਦੋ ਚ ਬਣਨੀ ਸੀ, ਨਾ ਉੱਨੀ ਸੌ ਸਤਾਰਾਂ ਚ ਬਣਨੀ ਸੀ, ਦੋ ਹਜ਼ਾਰ ਸਤਾਰਾਂ ਚ ਬਣਨੀ ਸੀ।
ਇਸ ਕਰਕੇ ਅੱਜ ਕਹੀ ਜਾਂਦੇ ਨੇ ਇਹ ਸਿੱਖਾਂ ਦੀ ਇੱਕੋ ਇੱਕ ਪਾਰਟੀ ਹੈ। ਕੀ ਕੀਤਾ ਸਿੱਖਾਂ ਲਈ? ਕੀ ਕੀਤਾ? ਕਹਿੰਦੇ ਜੀ ਯਾਦਗਾਰਾਂ ਬਣਾਈਆਂ। ਮਹਾਰਾਜਾ ਰਣਜੀਤ ਸਿੰਘ ਦੇ ਕੰਮ ਦੇਖੋ, ਤੁਹਾਡੀਆਂ ਯਾਦਗਾਰਾਂ ਉਹਦੇ ਬਰਾਬਰ ਕਿੱਥੇ ਖੜੋਤੀਆਂ ਨੇ? ਕਿੱਡੇ ਵੱਡੇ ਕੰਮ ਕੀਤੇ ਮਹਾਰਾਜਾ ਰਣਜੀਤ ਸਿੰਘ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨਾ ਲਾਇਆ, ਲਾਹੌਰ ਦੇ ਵਿੱਚ ਬਾਦਸ਼ਾਹੀ ਮਸਜਿਦ ਤਾਮੀਰ ਕਰਵਾਈ, ਅੱਜ ਵੀ ਗਵਾਹੀ ਭਰਦੀ ਹੈ। ਜਗਨਨਾਥ ਮੰਦਰ ਨੂੰ ਸੋਨਾ ਦਿੱਤਾ, ਉਹਨੇ ਘੱਟ ਦਿੱਤਾ ਸੀ ਕਿਤੇ? ਇੱਕੋ ਹੀ ਗਲਤੀ ਹੋਈ ਮਹਾਰਾਜਾ ਰਣਜੀਤ ਸਿੰਘ ਤੋਂ, ਜਿਸ ਕਰਕੇ ਰਾਜ ਜਿਹੜਾ ਹੈ ਉਹ ਬਰਕਰਾਰ ਨਹੀਂ ਰਹਿ ਸਕਿਆ। ਉਹਨੇ ਸਿੱਖ ਇੰਸਟੀਟਿਊਸ਼ਨ ਜਿਹੜੇ ਸੀ ਉਹਨਾਂ ਨੂੰ ਆਮਦਨ ਭਰਪੂਰਤਾ ਬਣਾਉਣ ਦਾ ਯਤਨ ਕੀਤਾ, ਆਪਣਾ ਫਰਜ਼ ਸਮਝ ਕੇ ਜ਼ਮੀਨਾਂ ਨਾ ਲਵਾਤੀਆਂ, ਪਰ ਸੰਵਿਧਾਨਕ ਤੌਰ ਤੇ ਸਾਡੇ ਇੰਸਟੀਟਿਊਸ਼ਨ ਨੂੰ ਮਜ਼ਬੂਤ ਨਹੀਂ ਕਰ ਸਕੇ। ਬੈਠੇ ਨੇ ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਹਨਾਂ ਦੇ ਵਡੇਰੇ ਸੀ ਜਿਹੜੇ ਅੰਮ੍ਰਿਤ ਪ੍ਰਚਾਰ, ਅੰਮ੍ਰਿਤ ਸੰਚਾਰ ਦੇ ਲਈ ਭਰਪੂਰ ਯਤਨ ਕਰ ਰਹੇ ਸੀ, ਯਤਨ ਕਰ ਰਹੇ ਸੀ। ਹੋਰ ਬਹੁਤ ਸਾਰੇ ਮਹਾਂਪੁਰਖ ਸੀ ਉਸ ਵੇਲੇ ਜਿਹੜੇ ਸਿੱਖ ਰਾਜ ਦੇ ਵਿੱਚ ਸਿੱਖ ਪੰਥ ਨੂੰ ਮਜ਼ਬੂਤ ਕਰਨ ਵਾਸਤੇ ਯਤਨ ਕਰ ਰਹੇ ਸੀ, ਪਰ ਸਰਕਾਰੀ ਤੌਰ ਦੇ ਉੱਤੇ ਜਿੰਨਾ ਯਤਨ ਹੋਣਾ ਚਾਹੀਦਾ ਸੀ ਸ਼ਾਇਦ ਓਨਾ ਨਹੀਂ ਹੋ ਸਕਿਆ। ਇਸ ਕਰਕੇ ਦੇਖਾ ਦੇਖੀ ਦਸਤਾਰਾਂ ਸਜਾ ਲਈਆਂ ਸੀ, ਜਦੋਂ ਰਾਜ ਜਾਂਦਾ ਰਿਹਾ ਤੇ ਦਸਤਾਰਾਂ ਉਤਾਰ। ਮੁਗਲਾਂ ਦਾ ਰਾਜ ਸੀ, ਡਰਾਇੰਗ ਰੂਮਾਂ ਦੇ ਵਿੱਚ ਮੁਗਲ ਬਾਦਸ਼ਾਹਾਂ ਦੀਆਂ ਤਸਵੀਰਾਂ ਲੱਗੀਆਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤੇ ਡਰਾਇੰਗ ਰੂਮਾਂ ਦੇ ਵਿੱਚ ਸਿੱਖ ਬਾਦਸ਼ਾਹ ਜਾਂ ਸਿੱਖ ਰਾਜਿਆਂ ਦੀਆਂ ਤਸਵੀਰਾਂ ਜਾਂ ਗੁਰੂਆਂ ਦੀਆਂ ਤਸਵੀਰਾਂ ਲੱਗ ਗਈਆਂ। ਅੰਗਰੇਜ਼ਾਂ ਦਾ ਰਾਜ ਆਇਆ ਤੇ ਉਹ ਉਤਰ ਗਈਆਂ ਤੇ ਅੰਗਰੇਜ਼ ਵਾਇਸਰਾਏ ਦੀਆਂ ਤਸਵੀਰਾਂ ਲੱਗ ਗਈਆਂ। ਤੇ ਜਦੋਂ ਦੇਸੀਆਂ ਦਾ ਰਾਜ ਆਇਆ ਤੇ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਦੀਆਂ ਤਸਵੀਰਾਂ ਲੱਗ ਗਈਆਂ ਡਰਾਇੰਗ ਰੂਮ ਡਰਾਇੰਗ ਰੂਮਾਂ ਦੇ ਵਿੱਚ। ਤਸਵੀਰਾਂ ਬਦਲਦੇ ਰਹੇ। ਸੋ ਬਹੁਤ ਕੁਝ ਕਿਹਾ ਜਾ ਸਕਦਾ ਹੈ। ਮੈਂ ਆਪ ਜੀ ਨੂੰ ਇੱਕੋ ਹੀ ਅਪੀਲ ਕਰਨੀ ਹੈ। ਪ੍ਰੋਫੈਸਰ ਪੂਰਨ ਸਿੰਘ ਦੇ ਲਫ਼ਜ਼ ਨੇ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਨਾ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਤੇ ਜੇ ਅਸੀਂ ਪੰਜਾਬ ਨੂੰ ਮਜ਼ਬੂਤ ਕਰਨਾ ਹੈ ਔਰ ਸੰਸਾਰ ਭਰ ਦੇ ਵਿੱਚ ਬੈਠੇ ਸਿੱਖ ਪੰਥ ਨੂੰ ਮਜ਼ਬੂਤ ਕਰਨਾ ਹੈ, ਰਾਜਸੀ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਤਾਂ ਸਾਨੂੰ ਆਪਣੀ ਰਾਜਸੀ ਹੋਂਦ ਨੂੰ ਮਜ਼ਬੂਤ ਕਰਨਾ ਪਏਗਾ। ਜੇ ਸਾਡੀ ਰਾਜਸੀ ਹੋਂਦ ਮਜ਼ਬੂਤ ਹੈ ਤੇ ਅਸੀਂ ਮਜ਼ਬੂਤ ਹੋਵਾਂਗੇ, ਹਰ ਪੱਖ ਤੋਂ ਮਜ਼ਬੂਤ ਹੋਵਾਂਗੇ। ਤੇ ਜੇ ਕਿਸੇ ਦਰਖਤ ਨੇ ਫਲ ਦੇਣਾ ਬੰਦ ਕਰ ਦਿੱਤਾ ਹੈ, ਉਹਨੇ ਛਾਂ ਦੇਣੀ ਵੀ ਬੰਦ ਕਰਤੀ ਹੈ, ਉਹ ਬਾਲਣ ਦੇ ਲਾਇਕ ਵੀ ਨਹੀਂ ਰਹਿ ਗਿਆ, ਤੇ ਫਿਰ ਉਸ ਦਰਖਤ ਤੋਂ ਲੈਣਾ ਕੀ ਹੈ? ਉਸ ਨੂੰ ਉਖਾੜ ਦੇਣਾ ਚਾਹੀਦਾ ਹੈ ਔਰ ਉਹਦੀ ਜਗ੍ਹਾ ਦੇ ਉੱਤੇ ਨਵਾਂ ਦਰਖਤ, ਨਵਾਂ ਬੂਟਾ ਲਾ ਦੇਣਾ ਚਾਹੀਦਾ ਹੈ। ਅੱਜ ਨਾ ਸਹੀ, ਪੰਜਾਂ ਸਾਲਾਂ ਨੂੰ, ਤਾਂ ਕਿ ਉਹ ਫਲ ਦੇ ਸਕੇ, ਛਾਂ ਦੇ ਸਕੇ। ਔਰ ਅੱਜ ਪੰਜ ਮੈਂਬਰੀ ਕਮੇਟੀ ਇਹੋ ਹੀ ਕਰ ਰਹੀ ਹੈ, ਨਵਾਂ ਬੂਟਾ ਲਾ ਰਹੀ ਤੇ ਉਹ ਰੌਲਾ ਪਾ ਰਹੇ ਆ, ਕਹਿੰਦੇ ਇਹ ਛਾਂ ਨਹੀਂ ਦੇ ਰਿਹਾ, ਇਹ ਫਲ ਨਹੀਂ ਦੇ ਰਿਹਾ। ਉਹ ਤਾਂ ਤੁਹਾਡਾ ਵੀ ਨਹੀਂ ਦੇ ਰਿਹਾ ਜਿਹੜਾ ਸੁੱਕਿਆ ਪਿਆ। ਇਹਦੇ ਤੋਂ ਉਮੀਦ ਹੈ ਕਿ ਅੱਜ ਨਹੀਂ ਦੇ ਰਿਹਾ, ਦੋ ਸਾਲਾਂ ਨੂੰ, ਪੰਜਾਂ ਸਾਲਾਂ ਨੂੰ ਦੇਗਾ। ਤੁਹਾਡਾ ਤਾਂ ਖੜ ਸੁੱਕ ਹੋਇਆ ਪਿਆ। ਤੁਹਾਨੂੰ ਕਹਿਣ ਦਾ ਕੀ ਅਧਿਕਾਰ ਹੈ ਕਿ ਇਹ ਛਾਂ ਨਹੀਂ ਦੇ ਰਿਹਾ, ਫਲ ਨਹੀਂ ਦੇ ਰਿਹਾ? ਅਜੇ ਤਾਂ ਲੱਗ ਰਿਹਾ ਜ਼ਮੀਨ 'ਚ, ਇੱਕ ਵਾਰੀ ਲੱਗਣ ਤਾਂ ਦਿਓ, ਇੱਕ ਵਾਰੀ ਇਹਨੂੰ ਖਾਦ ਪਾਣੀ ਤਾਂ ਪੈਣ ਦਿਓ, ਫਿਰ ਦੇਖਦੇ ਹਾਂ। ਫਲ ਵੀ ਦੇਊਗਾ, ਛਾਂ ਵੀ ਦੇਊਗਾ, ਜੇ ਪੰਥ ਦਾ ਸਹਿਯੋਗ ਰਿਹਾ ਤਾਂ। ਔਰ ਤੁਹਾਡੇ ਸਹਿਯੋਗ ਦੀ ਬਹੁਤ ਬਹੁਤ ਜ਼ਰੂਰਤ ਹੈ। ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਤੇ ਪੰਜਾਬੀਆਂ ਦੇ ਵਿੱਚ ਅਸੀਂ ਸਾਰੇ ਹੀ ਆ ਜਾਂਦੇ ਹਾਂ, ਚਾਹੇ ਕੋਈ ਹਿੰਦੂ ਹੈ ਤੇ ਚਾਹੇ ਕੋਈ ਮੁਸਲਮਾਨ। ਔਰ ਇਹਦਾ ਸੰਵਿਧਾਨ ਕਿਹੜਾ ਸੰਵਿਧਾਨ ਹੈ? ਦੋ ਸੰਵਿਧਾਨ ਹੈ ਇਹਦੇ। ਇੱਕ ਤਾਂ ਸੰਵਿਧਾਨ ਹੈ ਪਾਰਟੀ ਦੇ ਸੰਗਠਨ ਨੂੰ ਚਲਾਉਣ ਵਾਸਤੇ, ਔਰ ਇੱਕ ਜਿਹੜਾ ਇਹਦੇ ਸਿਧਾਂਤ ਦੀ ਇੰਟਰਪ੍ਰੀਟੇਸ਼ਨ ਕਰਦਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ। ਕਹਿੰਦੇ ਜੀ ਸੈਕੂਲਰ ਚਾਹੀਦੇ ਸਿਧਾਂਤ, ਤੇ ਗੁਰਬਾਣੀ ਤੋਂ ਵੱਡਾ ਸੈਕੂਲਰ ਫਲਸਫਾ ਕਿਹੜਾ ਫਿਰ? ਸੈਕੂਲਰ ਹੈ ਨਾ, ਕੋਈ ਵੀ ਆ ਸਕਦਾ, ਕੋਈ ਵੀ ਮੈਂਬਰ ਬਣ ਸਕਦਾ, ਇਹ ਸੈਕੂਲਰ ਹੀ ਹੈ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸੈਕੂਲਰ ਫਲਸਫਾ ਹੈ, ਸੰਸਾਰ ਦੇ ਅੰਦਰ। ਇੱਥੇ ਕਿਸੇ ਨਾਲ ਨਫ਼ਰਤ ਨਹੀਂ ਹੈ, ਇੱਥੇ ਮੁਹੱਬਤ ਹੀ ਹੈ, ਪਿਆਰ ਹੀ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਕਨਸੈਪਟ ਹੈ। ਸੋ ਇਸ ਦੇ ਅਸੀਂ ਮੈਂਬਰ ਬਣਨਾ ਹੈ ਔਰ ਇਹ ਨਹੀਂ ਸੋਚਣਾ ਕਿ ਸਿੱਖਾਂ ਦੀ ਉਹ ਪਾਰਟੀ, ਇਹਨੇ ਹਰ ਇੱਕ ਦੇ ਹੱਕਾਂ ਦੀ ਗੱਲ ਕਰਨੀ ਹੈ।
ਕਹਿੰਦੇ ਜੀ ਇਹ ਪੰਥ ਦੇ ਹੱਕਾਂ ਦੀ ਗੱਲ ਕਰੂਗੀ। ਪੰਥ ਦੇ ਹੱਕ ਕਿਸੇ ਦੂਸਰੇ ਦੇ ਹੱਕਾਂ ਦੇ ਵਿਰੋਧੀ ਨਹੀਂ ਹੈ। ਇਹ ਨਹੀਂ ਹੈ ਕਿ ਜੇ ਪੰਥ ਦੇ ਹੱਕ ਜਿਹੜੇ ਹੈ, ਪੰਥ ਦੇ ਹੱਕਾਂ ਦੀ ਗੱਲ ਕਰੂਗੀ ਤੇ ਪੰਥ ਨੂੰ ਹੱਕ ਮਿਲਦੇ ਆ ਤੇ ਦੂਸਰੇ ਦੇ ਹੱਕ ਮਾਰੇ ਜਾਣਗੇ। ਜੇ ਪੰਥ ਨੂੰ ਹੱਕ ਮਿਲਣਗੇ ਤੇ ਦੂਜੇ ਨੂੰ ਵੀ ਮਿਲਣਗੇ। ਇਸ ਕਰਕੇ ਫਿਕਰ ਨਹੀਂ ਹੈ, ਚਿੰਤਾ ਨਹੀਂ ਹੈ। ਇਹ ਸਾਰਿਆਂ ਦੀ ਪਾਰਟੀ ਹੈ, ਸਾਂਝੀ ਪਾਰਟੀ ਹੈ ਇਹ। ਇਹਨੂੰ ਸਹਿਯੋਗ ਦਈਏ, ਇਹਨੂੰ ਮਜ਼ਬੂਤ ਕਰੀਏ। ਔਰ ਮੈਂ ਸਿੱਖ ਜਥੇਬੰਦੀਆਂ, ਬੀਬੀਆਂ ਬੈਠੀਆਂ ਨੇ ਵੱਡੀ ਗਿਣਤੀ 'ਚ, ਔਰ ਸੰਸਾਰ ਭਰ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ, ਭਾਰਤ ਦੀਆਂ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ, ਚਾਹੇ ਬੀਬੀਆਂ ਦੀਆਂ ਨੇ ਚਾਹੇ ਪੁਰਸ਼ਾਂ ਦੀਆਂ ਨੇ, ਔਰ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ ਸਾਡੀਆਂ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਨੇ, ਚਾਹੇ ਪਿੰਡ ਲੈਵਲ ਦੀਆਂ ਨੇ, ਗਲੀ ਲੈਵਲ ਦੀਆਂ ਨੇ, ਮੁਹੱਲੇ ਲੈਵਲ ਦੀਆਂ ਨੇ, ਸਾਰੇ ਹੀ ਜਿਹੜਾ ਤਨ ਮਨ ਧਨ ਦੇ ਨਾਲ ਇਸ ਨਵੇਂ ਪਨਪ ਰਹੇ ਬੂਟੇ ਨੂੰ ਪ੍ਰਫੁੱਲਤ ਹੋਣ ਦੇ ਲਈ ਆਪਣਾ ਯੋਗਦਾਨ ਜਿਹੜਾ ਤੇ ਸਹਿਯੋਗ ਜਿਹੜਾ ਹੈ ਉਹ ਜ਼ਰੂਰ ਦਿਓ। ਮੈਂ ਭਾਈ ਸੁਖਦੇਵ ਸਿੰਘ Phagwara, ਮੈਂ ਉਹਨਾਂ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ, ਮੈਂ ਫੇਰ ਕਹਾਂ ਕਿ ਇਹ ਛੋਟਾ ਸਮਾਗਮ ਨਹੀਂ ਹੈ, ਵੱਡਾ ਸਮਾਗਮ ਹੈ, ਕਿਉਂਕਿ ਇੱਥੇ ਸਬਜੈਕਟ ਵੱਡਾ ਹੈ, ਵਿਸ਼ਾ ਵੱਡਾ ਹੈ। ਇਸ ਵੱਡੇ ਸਮਾਗਮ ਨੂੰ ਆਯੋਜਿਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹ।